ਡਾਕਟਰ ਗੁਰਤੇਜ ਸਿੰਘ ਦੀ ਰਚਨਾ ਅਨੋਖਾ ਜਵਾਬ। ਕਿਸੇ ਬੱਚੇ ਨੇ ਕੱਲ੍ਹ ਫੋਨ ਕਰਕੇ ਸਵਾਲ ਕੀਤਾ, ਸਰ ਗਰਮੀ ਬੜੀ ਹੈ, ਪੜ੍ਹਿਆ ਹੀ ਨਹੀਂ ਜਾਂਦਾ, ਕਿਵੇਂ ਪੜ੍ਹੀਏ? ਹਮੇਸ਼ਾ ਭਟਕਣ ਲੱਗੀ ਰਹਿੰਦੀ ਹੈ। ਦੋਸਤਾਂ ਦੇ ਸੰਦੇਸ਼, WhatsApp ਤੇ ਨਸ਼ਰ ਤਸਵੀਰਾਂ, ਮਹਿੰਗੇ ਮੋਬਾਈਲ ਫੋਨ ਤੇ ਬੁਲਟ ਮੋਟਰਸਾਈਕਲ ਦੇ ਸੁਪਨੇ ਚੈਨ ਕਿੱਥੇ ਲੈਣ ਦਿੰਦੇ ਆ? ਮੈਂ ਕਿਹਾ, ਬੇਟਾ ਇਹ ਤਾਂ ਮੈਨੂੰ ਪਤਾ ਨਹੀਂ ਤੁਸੀਂ ਕਿਵੇਂ ਪੜ੍ਹਦੇ ਹੋ ਤੇ ਕਿਸ ਤਰੀਕੇ ਨਾਲ ਤੁਹਾਨੂੰ ਸਮਝ ਆਉਂਦੀ ਹੈ, ਪਰ ਜੇ ਤੂੰ ਜ਼ਿੰਦਗੀ ਵਿੱਚ ਸੱਚੀ ਕੁਝ ਬਿਹਤਰ ਕਰਨਾ ਚਾਹੁੰਦਾ ਹੈ ਤਾਂ ਮੈਂ ਤੈਨੂੰ ਦੋ ਸ਼ਖਸੀਅਤਾਂ ਬਾਰੇ ਜ਼ਰੂਰ ਦੱਸਣਾ ਚਾਹਾਂਗਾ ਤੇ ਉਹਨਾਂ ਦੀ ਤਰ੍ਹਾਂ ਹੀ ਤੈਨੂੰ ਪੜ੍ਹਨਾ ਚਾਹੀਦਾ। ਪਹਿਲੇ ਹਨ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ, ਜਿਨ੍ਹਾਂ ਦਾ ਜਨਮ ਅਖੌਤੀ ਨੀਵੀਂ ਕਹੀ ਜਾਣ ਵਾਲੀ ਜਾਤ ਛੂਤ ਛਾਤ ਦੇ ਸਿਖਰ ਸਮੇਂ ਅੱਜ ਤੋਂ 134 ਸਾਲ ਪਹਿਲਾਂ ਹੋਇਆ ਸੀ। ਉਸ ਸਮੇਂ ਅਛੂਤਾਂ ਦੀ ਪਰਛਾਈ ਤੋਂ ਵੀ ਸਵਰਨ ਲੋਕ ਡਰਦੇ ਤੇ ਨਫ਼ਰਤ ਕਰਦੇ ਸਨ, ਪਰ ਉਹਨਾਂ ਨੇ ਹਰ ਮੁਸੀਬਤ ਹੱਸ ਕੇ ਜਰੀ। ਸਿਰਫ ਇੱਕ ਟੁੱਟੇ ਜਿਹੇ ਕਮਰੇ ਜਿਸ ਵਿੱਚ ਉਹਨਾਂ ਦਾ ਪੂਰਾ ਪਰਿਵਾਰ ਵੀ ਹੁੰਦਾ ਸੀ, ਬਿਨਾਂ ਕਿਸੇ ਬਿਜਲੀ, ਦੀਵੇ ਦੀ ਲੋਅ ਗਰਮੀ ਹੇਠ ਗਰਮੀ ਰੁੱਤੇ ਲਗਾਤਾਰ ਪੜ੍ਹਾਈ ਕੀਤੀ। ਉਹ ਵੀ ਐਨੀ ਪੜ੍ਹਾਈ ਉਹਨਾਂ ਦੀ ਵਿਦਵਤਾ ਦਾ ਲੋਹਾ ਅੱਜ ਸੰਸਾਰ ਮੰਨਦਾ ਹੈ ਤੇ ਸਿੰਬਲ ਆਫ ਨੌਲੇਜ ਨਾਲ ਨਿਵਾਜਦਾ ਹੈ। ਕੀ ਤੇਰੇ ਕੋਲ ਉਹਨਾਂ ਵਾਂਗ ਪੜ੍ਹਨ ਦਾ ਜਜ਼ਬਾ ਤੇ ਸਮਰੱਥਾ ਹੈ? ਦੂਜੀ ਸ਼ਖਸੀਅਤ ਹੈ ਲਿੰਕਨ। ਉਹਨਾਂ ਦਾ ਜੀਵਨ ਵੀ ਗਰੀਬੀ ਦੀ ਦਲਦਲ ਤੋਂ ਸ਼ੁਰੂ ਹੋ ਕੇ ਅਮਰੀਕਾ ਦੇ ਰਾਸ਼ਟਰਪਤੀ ਦੀ ਪਦਵੀ ਤੱਕ ਜਾਂਦਾ ਹੈ। ਸਾਰਾ ਦਿਨ ਆਪਣੇ ਬਾਪ ਨਾਲ ਖੇਤਾਂ ਵਿੱਚ ਕੰਮ ਕਰਵਾ ਕੇ ਸ਼ਾਮ ਨੂੰ ਘਰ ਰੌਸ਼ਨੀ ਦਾ ਪ੍ਰਬੰਧ ਨਾ ਹੋਣ ਕਾਰਨ ਉਹ ਗਲੀ ਵਿੱਚ ਲੱਗੇ ਬਲਬਾਂ ਦੇ ਚਾਨਣ ਹੇਠ ਦੇਰ ਰਾਤ ਤੱਕ ਪੜ੍ਹਦੇ ਸਨ। ਕਰ ਸਕਦੇ ਹੋ ਉਹਨਾਂ ਦੀ ਤਰ੍ਹਾਂ ਸਖਤ ਮਿਹਨਤ? ਅਜੋਕੇ ਦੌਰ ਅੰਦਰ ਵੀ ਬਹੁਤ ਉਦਾਹਰਨਾਂ ਹਨ ਜਿਨ੍ਹਾਂ ਦੀ ਲਗਨ ਨੇ ਉਹਨਾਂ ਨੂੰ ਸਿਖਰਲੇ ਮੁਕਾਮ ਬਖਸ਼ੇ ਹਨ। UPSC, NEET, JEE ਆਦਿ ਦੇ ਨਤੀਜੇ ਉਹਨਾਂ ਸਫਲ ਲੋਕਾਂ ਦੁਆਰਾ ਕੀਤੀ ਘਾਲਣਾ ਨੂੰ ਪ੍ਰੇਰਕ ਕਹਾਣੀਆਂ ਦੇ ਰੂਪ ਵਿੱਚ ਸਾਡੇ ਸਾਹਮਣੇ ਪੇਸ਼ ਹੁੰਦੇ ਹਨ। ਇਹਨਾਂ ਵਿੱਚੋਂ ਜ਼ਿਆਦਾਤਰ ਬੱਚੇ ਹਾਸ਼ੀਏ ਤੋਂ ਪਰੇ ਧੱਕੇ ਵਰਗਾਂ ਵਿੱਚੋਂ ਹੀ ਹੁੰਦੇ ਹਨ ਤੇ ਦੋ ਵਕਤ ਦੀ ਰੋਟੀ ਵੀ ਬੜੀ ਮੁਸ਼ਕਲ ਨਾਲ ਨਸੀਬ ਹੁੰਦੀ ਹੈ। ਜਦ ਅਜਿਹੇ ਲੋਕ ਆਪਣੀ ਮਿੱਥੀ ਮੰਜ਼ਿਲ ਤੇ ਪੁੱਜਦੇ ਹਨ ਤਾਂ ਸੰਸਾਰ ਪਲਕਾਂ ਵਿਛਾ ਕੇ ਇਹਨਾਂ ਦਾ ਸਵਾਗਤ ਕਰਦਾ ਹੈ। ਮੁੱਕਦੀ ਗੱਲ ਇਹ ਹੈ ਕਿ ਸਹੂਲਤਾਂ ਦੀ ਅਣਹੋਂਦ ਪੜ੍ਹਾਈ ਵਿੱਚ ਵਿਘਨ ਨਹੀਂ ਬਣ ਸਕਦੀ ਤੇ ਬਣਨੀ ਵੀ ਨਹੀਂ ਚਾਹੀਦੀ। ਜਿੰਨੀ ਕੁ ਸਮਰੱਥਾ ਤੇ ਸਾਧਨ ਕੋਲ ਹੋਣ, ਉਸ ਨਾਲ ਹੀ ਉੱਚਾ ਉੱਠਣ ਦੀ, ਪਿਛਲੇ ਤੋਂ ਕੁਝ ਬਿਹਤਰ ਕਰਨ ਦੀ ਕੋਸ਼ਿਸ਼ ਕੀਤੀ ਜਾਣੀ ਚਾਹੀਦੀ ਹੈ। ਅਗਰ ਚਾਹੁੰਦੇ ਤਾਂ ਉਹ ਵੀ ਬਹਾਨੇਬਾਜ਼ੀ ਕਰ ਸਕਦੇ ਸਨ, ਪਰ ਉਹਨਾਂ ਦਾ ਦ੍ਰਿੜ ਨਿਸ਼ਚਾ ਹੀ ਉਹਨਾਂ ਦੀ ਤਾਕਤ ਸੀ ਤੇ ਇਸੇ ਜਜ਼ਬੇ ਨੇ ਉਹਨਾਂ ਨੂੰ ਮੁਸ਼ਕਲਾਂ ਦੌਰਾਨ ਬਹਾਨੇ ਨਹੀਂ ਸਗੋਂ ਹੱਲ ਸੁਝਾਏ ਤੇ ਉਹ ਮੰਜ਼ਿਲਾਂ ਸਰ ਕਰਦੇ ਗਏ। ਹੁਣ ਸੋਚਣਾ ਅਸੀਂ ਹੈ, ਆਪਣਾ ਅੰਦਰ ਟਟੋਲਣਾ ਹੈ ਤੇ ਆਪਣੀ ਅੰਤਰ ਆਤਮਾ ਨੂੰ ਇਮਾਨਦਾਰੀ ਨਾਲ ਸਵਾਲ ਕਰਨਾ ਹੈ ਕਿ ਮੇਰੇ ਵਿੱਚ ਉਹਨਾਂ ਸਫਲ ਲੋਕਾਂ ਵਾਂਗ ਪੜ੍ਹਨ, ਅੱਗੇ ਵਧਣ ਦਾ ਜਜ਼ਬਾ ਤੇ ਬਹਾਨੇਬਾਜ਼ੀ ਦੀ ਜਗ੍ਹਾ ਕੋਲ ਮੌਜੂਦ ਸੀਮਤ ਸਾਧਨਾਂ ਨਾਲ ਆਪਣੀ ਮੰਜ਼ਿਲ ਸਰ ਕਰਨ ਦੀ ਹਿੰਮਤ ਹੈ? ਜੇ ਹਾਂ, ਤਾਂ ਫਿਰ ਕੋਈ ਤਾਕਤ ਤੁਹਾਨੂੰ ਸਫਲ ਹੋਣੋਂ ਨਹੀਂ ਰੋਕ ਸਕਦੀ। ਇਹ ਆਖ ਮੈਂ ਫੋਨ ਕੱਟ ਦਿੱਤਾ ਸੀ।